ਆਪਣਾ ਨੋਟਿਸ ਭੇਜਿਆ ਜੀ ਮੇਰੇ ਕੋਲ ਕਿ ਉਹਨਾਂ ਦਾ ਕੇਸ ਚੱਲਦਾ ਇਸ ਦੁਕਾਨ ਦਾ। ਉਹ ਕਹਿੰਦਾ ਵੀ ਜਦ ਤੱਕ ਮੇਰਾ ਨਹੀਂ ਨਿਬੜਦਾ ਵੀ ਤੈਂ ਰਜਿਸਟਰੀ ਨਹੀਂ ਕਰਾਣੀ ਹੈਗੀ। ਆ ਜੀ ਮੇਰੇ ਨੋਟਿਸ ਕਢਾ ਦਿਆ, ਕਹਿੰਦਾ ਤੇਰਾ ਬਿਆਨਾ ਜ਼ਬਤ ਆ ਜੀ, ਦੁਕਾਨ ਮੈਂ ਆਪਣਾ ਕਬਜ਼ਾ, ਮੈਂ ਜੀ ਹੁਣ ਜਿਹੜਾ ਆਪਣਾ ਕਬਜ਼ਾ ਕਰਾਂਗਾ ਜੀ। ਹੁਣ ਦੇਖੋ ਕਿੰਨੇ ਪਿੰਡ ਦੇ ਲੋਕ ਨੇ ਜੀ ਜਿਨ੍ਹਾਂ ਇਸ ਬੰਦੇ ਨੇ ਕਿੰਨੇ ਬੰਦਿਆਂ ਨਾਲ ਠੱਗੀਆਂ ਕਰੀਆਂ। ਠੀਕ ਹੈ ਜੀ, ਮੇਰੇ ਨਾਲ ਵੀ ਇਸ ਬੰਦੇ ਨੇ ਠੱਗੀ ਕਰੀ ਆ ਜੀ। ਜਦੋਂ ਤੱਕ ਮੋਹਿਤ ਕੁਮਾਰ ਦਾ ਕੇਸ ਨਹੀਂ ਨਿਬੜਦਾ ਜੀ, ਮੈਂ ਰਜਿਸਟਰੀ ਕਿਵੇਂ ਕਰਾ ਸਕਦਾ ਜੀ?
ਅੱਛਾ, ਨਾਲ ਇਹਨੇ ਠੱਗੀ ਕੀਤੀ ਹੈ, ਮੇਰੇ ਨਾਲ 7.5 ਲੱਖ ਦੀ ਠੱਗੀ ਕੀਤੀ ਹੈ ਜੀ। ਤੇ ਮੈਨੂੰ ਮੇਰੇ ਕਮੇਟੀ ਦੇ ਪੈਸੇ ਨੇ ਤੇ ਮੇਰੇ ਨਾਲ ਬਹੁਤ ਮਤਲਬ ਗੱਲਾਂ ਬਾਤਾਂ 'ਚ ਲਾ ਕੇ ਪਹਿਲਾਂ ਮੈਨੂੰ ਪੈਸੇ ਦਿੰਦਾ ਵੀ ਰਿਹਾ ਤੇ ਕੋਈ ਕਾਰਵਾਈ ਕਰਦਾ ਤੇ ਮੈਂ ਨਹਿਰ 'ਚ ਜਾ ਕੇ ਛਾਲ ਮਾਰ ਕੇ ਤੇਰਾ ਨਾਮ ਲਿਖ ਕੇ ਮਰ ਜਾਵਾਂਗਾ। ਤੁਸੀਂ ਮੈਨੂੰ ਦੱਸੋ ਇਹ ਸਾਡਾ ਕੀ ਕਸੂਰ ਹੈ ਇਹ 'ਚ? ਅਸੀਂ ਪੈਸੇ ਦਿੱਤੇ, ਸਾਡਾ ਇਹ ਕਸੂਰ ਹੈ ਜੀ?
ਹਾਂਜੀ, ਲੋਨ ਲਿਆ ਸਾਡੇ ਮੁੰਡੇ ਦੇ ਸਿਰ ਤੇ ਉਹਨੇ 3 ਲੱਖ ਦਾ।
ਅੱਛਾ, ਲੋਨ ਵੀ ਲਿੱਤਾ ਹੈ ਤੁਹਾਡੇ ਮੁੰਡੇ ਦੇ ਨਾਂ ਤੇ, ਯਾਨੀ ਲੋਨ ਲਿੱਤਾ, ਫਿਰ ਤਾਰਿਆ ਨਹੀਂ ਹੈ ਉਸ?
ਨਾ ਜੀ ਨਾ, 1,10,000 ਰੁਪਏ ਮਾਰਾ ਕਮੇਟੀ ਦਾ ਰਹਿੰਦਾ।
ਲੱਖ ਰੁਪਏ ਕੀ ਕਮੇਟੀ ਪਾਈ ਥੀ।
ਅੱਛਾ, ਦਿੱਤੇ ਫਿਰ?
ਹਾਂਜੀ।
ਅੱਛਾ ਜੀ।
ਕੋਈ ਨਹੀਂ ਦੇ।
ਪਿੰਡ ਜਾਂਸਲਾ ਦੇ ਵਿੱਚ ਇੱਕ ਕਾਫੀ ਜ਼ਿਆਦਾ ਰੌਲਾ ਪੈ ਰਿਹਾ ਹੈ, ਯਾਨੀ ਕਮੇਟੀਆਂ ਨੂੰ ਲੈ ਕੇ, ਦੁਕਾਨਾਂ ਨੂੰ ਲੈ ਕੇ, ਜਿਹਦਾ ਨਾਂ ਨਛੱਤਰ, ਜਿਹਨੂੰ ਸ਼ਾਰਟ ਦੇ ਵਿੱਚ ਟੀਟੀ ਵੀ ਕਿਹਾ ਜਾਂਦਾ ਹੈ। ਕਹਿੰਦੇ ਨੇ ਕਿ ਉਹਨੇ ਕਾਫੀ ਲੋਕਾਂ ਦਾ ਪੈਸਾ ਦੇਣਾ ਹੈ, ਜਿਸ ਦੇ ਵਿੱਚ ਕਹਿੰਦੇ ਕਿ ਬਹੁਤ ਸਾਰੇ ਲੋਕ ਵੀ ਇਕੱਠੇ ਹੋਏ ਨੇ। ਤੇ ਹੁਣ ਜਿਹੜਾ ਰੌਲਾ ਹੈ, ਕਹਿੰਦੇ ਨੇ ਕਿ ਇੱਕ ਯਾਨੀ ਰਾਮ ਨਾਂ ਦਾ ਲੜਕਾ ਜਿਹੜਾ ਹੈ, ਉਹਦਾ ਟੀਟੀ ਨੇ ਕਿਹਾ ਹੈ, ਜਿਹੜਾ ਰਾਹੁਲ ਬੈਸ ਹੈ, ਕਿ ਸਾਡੀ ਦੁਕਾਨ ਤੇ ਕਬਜ਼ਾ ਕਰ ਲਿੱਤਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕ ਇੱਥੇ ਖੜੇ ਹੋਏ ਨੇ ਜਿਹੜੇ ਕਹਿੰਦੇ ਨੇ ਕਿ ਸਾਡਾ ਕਮੇਟੀਆਂ ਦਾ ਪੈਸਾ ਖਾ ਗਿਆ। ਤੇ ਅਸਲ ਕਹਾਣੀ ਕੀ ਹੈ, ਆਪਾਂ ਪੂਰੀ ਜਾਣਕਾਰੀ ਦੇ ਲਈ ਜਿਹੜੇ ਇੱਥੇ ਲੋਕ ਖੜੇ ਨੇ ਉਹਨਾਂ ਤੋਂ ਪੁੱਛਾਂਗੇ ਕਿ ਕਿੰਨੇ ਕੁ ਪੈਸੇ ਲੈਣੇ ਆ ਤੇ ਕੀ ਸੱਚ ਹੈ। ਪਹਿਲਾਂ ਤਾਂ ਆਪਾਂ ਰਾਮ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਦਾ ਇਲਜ਼ਾਮ ਇਹ ਵੀ ਹੈ, ਕਹਿੰਦੇ ਕਿ ਉਹਨਾਂ ਨੇ ਦੁਕਾਨ ਤੇ ਕਬਜ਼ਾ ਕਰ ਲਿੱਤਾ। ਰਾਮ ਜੀ, ਕੀ ਗੱਲਬਾਤ ਹੈ ਕਿ ਜਿਹੜੀ ਦੁਕਾਨ ਹੈ, ਅਸਲ ਰੌਲਾ ਕੀ ਹੈ ਦੁਕਾਨਾਂ ਦਾ?
ਸਤਿ ਸ਼੍ਰੀ ਅਕਾਲ ਜੀ। ਇਹ ਜੀ ਨਛੱਤਰ ਕੁਮਾਰ ਦੇ ਦੁਕਾਨ ਲਈ ਤੀ ਜੀ ਮੈਂ, ਬਿਆਨਾ ਮੇਰਾ ਕਰਿਆ ਹੋਇਆ 4,40,000 ਰੁਪਈਆ ਤੇ ਜਿਹਦੀ 21 ਨਵੰਬਰ ਨੂੰ ਰਜਿਸਟਰੀ ਤੀ ਜੀ। ਇਸ ਤੋਂ ਪਹਿਲਾਂ ਮੋਹਿਤ ਕੁਮਾਰ ਪਿੰਡ ਉੜਦਨ ਤੋਂ, ਉਹਨਾਂ ਨੇ ਜੀ ਇਹਦੇ ਉੱਤੇ ਨਾ ਆਪਣਾ ਨੋਟਿਸ ਭੇਜਿਆ ਜੀ ਮੇਰੇ ਕੋਲ ਕਿ ਉਹਨਾਂ ਦਾ ਕੇਸ ਚੱਲਦਾ ਇਸ ਦੁਕਾਨ ਦਾ। ਅੱਛਾ। ਉਹ ਕਹਿੰਦਾ ਵੀ ਜਦ ਤੱਕ ਮੇਰਾ ਨਹੀਂ ਨਿਬੜਦਾ ਵੀ ਤੈਂ ਰਜਿਸਟਰੀ ਨਹੀਂ ਕਰਾਣੀ ਹੈਗੀ। ਚਲੋ ਜੀ, ਮੈਂ ਨਛੱਤਰ ਕੁਮਾਰ ਨੂੰ ਗੱਲ ਕਰੀ, ਇਹ ਕਹਿੰਦਾ ਕੋਈ ਗੱਲ ਨਹੀਂ, ਜਦੋਂ ਨਿਬੜ ਗਿਆ ਆਪਾਂ ਦੇਖ ਲਾਂਗੇ। ਉਹ ਤੋਂ ਬਾਅਦ ਜੀ ਨਛੱਤਰ ਕੁਮਾਰ ਨੇ ਜਾ ਕੇ ਜੀ ਮੇਰੇ ਨੋਟਿਸ ਕਢਾ ਦਿਆ, ਕਹਿੰਦਾ ਤੇਰਾ ਬਿਆਨਾ ਜ਼ਬਤ ਆ ਜੀ, ਦੁਕਾਨ ਮੈਂ ਆਪਣਾ ਕਬਜ਼ਾ, ਮੈਂ ਜੀ ਹੁਣ ਜਿਹੜਾ ਆਪਣਾ ਕਬਜ਼ਾ ਕਰਾਂਗਾ ਜੀ। ਇਹ ਜੀ ਆਪਣੇ ਜੰਦੇ ਜੁੰਦੇ ਤੋੜਨ ਲੱਗ ਗਿਆ, ਕੁਛ ਕਰਨ ਲੱਗ ਗਿਆ। ਮੇਰਾ ਸਮਾਨ ਪਿਆ ਜਿਹੜਾ, ਸਵੇਰੇ ਇਹਨੇ ਚੱਕ ਕੇ ਬਾਹਰ ਸੁੱਟਣ ਦੀ ਕੋਸ਼ਿਸ਼ ਕਰੀ ਜੀ। ਚਲੋ ਮੈਨੂੰ ਪਤਾ ਲੱਗਿਆ ਜੀ, ਮੈਂ ਮੌਕੇ ਤੇ ਪਹੁੰਚਿਆ, ਇਹਨੂੰ ਰੋਕਿਆ ਆ ਕੇ। ਠੀਕ ਹੈ ਜੀ। ਇਹ ਜੀ ਹੁਣ ਦੇਖੋ ਕਿੰਨੇ ਪਿੰਡ ਦੇ ਲੋਕ ਨੇ ਜੀ ਜਿਨ੍ਹਾਂ ਇਸ ਬੰਦੇ ਨੇ ਕਿੰਨੇ ਬੰਦਿਆਂ ਨਾਲ ਠੱਗੀਆਂ ਕਰੀਆਂ। ਠੀਕ ਹੈ ਜੀ, ਮੇਰੇ ਨਾਲ ਵੀ ਇਸ ਬੰਦੇ ਨੇ ਠੱਗੀ ਕਰੀ ਆ ਜੀ। ਜਦੋਂ ਤੱਕ ਮੋਹਿਤ ਕੁਮਾਰ ਦਾ ਕੇਸ ਨਹੀਂ ਨਿਬੜਦਾ ਜੀ, ਮੈਂ ਰਜਿਸਟਰੀ ਕਿਵੇਂ ਕਰਾ ਸਕਦਾ ਜੀ?
ਅੱਛਾ, ਜਿਸ ਟਾਈਮ ਤੁਸੀਂ ਕਹਿ ਰਹੇ ਹੋ ਕਿ ਮੋਹਿਤ ਦਾ ਜਿਹੜੇ ਝਗੜੇ ਦੀ ਗੱਲ ਕਰ ਰਹੇ ਹੋ ਤੁਸੀਂ ਕਿ ਉਹ ਕੀਤਾ ਹੋਇਆ, ਜਦ ਤੁਸੀਂ 4 ਲੱਖ ਰੁਪਇਆ ਬਿਆਨਾ ਕੀਤਾ, ਉਸ ਟਾਈਮ ਰੋਹਿਤ ਦਾ ਰੋਲ ਹੈ ਸੀ, ਤੁਹਾਨੂੰ ਪਤਾ ਸੀ ਉਸ ਸਮੇਂ?
ਨਹੀਂ ਜੀ, ਉਸ ਟਾਈਮ ਕੋਈ ਨਹੀਂ ਤਾ ਜੀ। ਜਦੋਂ ਮੈਂ ਬਿਆਨਾ ਕਰਿਆ ਜੀ, ਉਹਨਾਂ ਨੂੰ ਪਤਾ ਲੱਗ ਗਿਆ ਜੀ ਵੀ ਇਹ ਦੁਕਾਨ ਵੇਚ ਰਿਹਾ ਹੈਗਾ, ਇਹ ਰਾਮਚੰਦ ਲੈ ਰਿਹਾ ਹੈਗਾ ਜੀ। ਫਿਰ ਉਹਨਾਂ ਨੇ ਆਪਣਾ ਨੋਟਿਸ ਕਢਵਾਇਆ ਜੀ ਇਹਨਾਂ ਨੂੰ ਤੇ ਕੇਸ ਲਾਇਆ ਹੈਗਾ ਵੀ ਜਦ ਤੱਕ ਮੇਰਾ ਨਿਬੜਦਾ ਨਹੀਂ। ਉਹਨਾਂ ਦਾ ਪੈਸਿਆਂ ਦਾ ਰੌਲਾ ਜੀ 16 ਲੱਖ ਰੁਪਏ ਦਾ।
ਅੱਛਾ, ਉਹ ਜਿਹੜਾ ਰਾਹੁਲ ਹੈ, ਉਹ ਇਲਜ਼ਾਮ ਵੀ ਲਗਾ ਰਿਹਾ ਕਿ ਤੁਸੀਂ ਕਬਜ਼ਾ ਕਰ ਲਿੱਤਾ ਤਾਲੇ ਤੋੜ ਕੇ।
ਕੋਈ ਕਬਜ਼ਾ ਨਹੀਂ ਜੀ, ਮੇਰੇ ਪਾਸ ਕਾਗਜ਼ ਕਾਰਵਾਈ ਸਾਰੀ ਪਈ ਆ ਜੀ। ਜਿੱਦਣ ਤੋਂ ਮੈਂ ਇਹਨੂੰ ਪੈਸੇ ਦੇ ਆ ਜੀ, ਮੇਰਾ ਕਬਜ਼ਾ ਵਿੱਚ ਲਿਖਿਆ ਗਿਆ ਜੀ। ਮੇਰੇ ਕੋਲ ਗਵਾਹ ਵੀ ਹੈਗੇ ਨੇ ਤੇ ਮੇਰੇ ਕੋਲ ਕਾਗਜ਼ ਪੱਤਰ ਵੀ ਹੈਗੇ ਨੇ ਤੇ ਮੇਰੇ ਕੋਲ ਨੋਟਿਸ ਵੀ ਹੈਗਾ ਜੀ ਮੋਹਿਤ ਕੁਮਾਰ ਦਾ ਤੇ ਨਛੱਤਰ ਕੁਮਾਰ ਦਾ ਬਿਆਨਾ ਜ਼ਬਤ ਕਰਨ ਦਾ, ਉਹ ਵੀ ਨੋਟਿਸ ਹੈਗਾ ਜੀ ਮੇਰੇ ਕੋਲ। ਸਾਰੀ ਕਾਗਜ਼ਬਾਈ ਜਿਹੜੀ ਹੈ, ਲਿਖਤੀ ਕਾਰਵਾਈ ਮੇਰੇ ਕੋਲ ਸਾਰੀ ਹੈਗੀ ਆ ਜੀ।
ਅੱਛਾ, ਜਿਸ ਤਰ੍ਹਾਂ ਗੱਲ ਕਰ ਲਈਏ ਕਿ ਕਾਨੂੰਨੀ ਤੌਰ ਤੇ ਕਾਨੂੰਨ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਪ੍ਰਸ਼ਾਸਨ ਨੂੰ ਤੁਸੀਂ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਜਿਸ ਤਰ੍ਹਾਂ ਉਹਨੇ ਯਾਨੀ ਧੋਖੇਬਾਜ਼ੀ ਕੀਤੀ ਹੈ ਤੁਹਾਡੇ ਨਾਲ ਜਾਂ ਹੋਰ ਲੋਕਾਂ ਦੇ ਨਾਲ?
ਹਾਂਜੀ, ਅਸੀਂ ਉੱਥੇ ਤਹਿਸੀਲਦਾਰ ਕੋਲ ਹਾਜ਼ਰੀ ਵੀ ਲਵਾ ਕੇ ਆਏ ਆ ਜੀ। ਉਹਨਾਂ ਨੂੰ ਦੱਸਿਆ ਵੀ ਇਵੇਂ ਇਵੇਂ ਕਰਕੇ ਗੱਲ ਆ। ਉਹ ਕਹਿਣ ਲੱਗੇ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਵੇਟ ਕਰ ਲਓ, ਇੰਨੇ 'ਚ ਕਿਆ ਫਰਕ ਆ। ਮੈਂ ਇਹਨਾਂ ਨੂੰ ਕਿਹਾ ਵੀ 16 ਤਰੀਕ ਨੂੰ ਆਪਾਂ, 16 ਦਸੰਬਰ ਨੂੰ ਜੀ ਆਪਣੀ ਤਰੀਕ ਹੈਗੀ ਇਹਨਾਂ ਦੀ ਕੇਸ ਦੀ, ਵੀ ਆਪਾਂ 16 ਨੂੰ ਦੇਖ ਕੇ ਉਸ ਤੋਂ ਬਾਅਦ ਰਜਿਸਟਰੀ ਕਰਾ ਲਾਂਗੇ ਜਿਵੇਂ ਵੀ ਹੋਇਆ। ਪਰ ਇਹ ਬੰਦਾ ਆਪਣੀ ਖੜਿਆ ਨਹੀਂ ਜ਼ਬਾਨ ਤੇ, ਇਹ ਮੇਰੇ ਨਾਲ ਧੱਕਾ ਕਰ ਰਿਹਾ ਜੀ। ਇਹ ਕਹਿੰਦਾ ਮੇਰਾ ਪੂਰੇ ਪਿੰਡ ਨੇ ਕਿਆ ਵਿਗਾੜ ਲਿਆ, ਵੀ ਤੂੰ ਵੀ ਮੇਰਾ ਕਿਆ ਵਿਗਾੜੇਗਾ। ਇਹ ਸਾਰੇ ਪਿੰਡ ਵਾਲੇ ਉਰੇ ਮੌਜੂਦਾ ਸਾਰੇ, ਸਵੇਰੇ ਬਹੁਤ ਇਕੱਠ ਸੀ। ਚਲੋ ਤੁਸੀਂ ਹੁਣ ਲੇਟ ਹੋ ਗਏ, ਇਸ ਕਰਕੇ ਥੋੜ੍ਹੇ ਬੰਦੇ ਆਪਣੇ ਆਪਣੇ ਘਰ ਨੂੰ ਚਲੇ ਗਏ। ਬਾਕੀ ਹੁਣ ਇਹਨਾਂ ਦੀ ਵੀ ਸੁਣੋ ਜੀ।
ਹਾਂ, ਜਿਸ ਤਰ੍ਹਾਂ ਦੇਖਿਆ ਕਿ ਪਿੰਡ ਦੇ ਬਹੁਤ ਸਾਰੇ ਲੋਕ ਖੜੇ ਨੇ, ਹੋਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਕਿਤੇ ਨਾ ਕਿਤੇ ਕਹਿੰਦੇ ਨੇ ਕਿ ਸਾਡੇ ਤੋਂ ਵੀ ਕਾਫੀ ਪੈਸਾ ਲਿਆ। ਸੋ ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਪ੍ਰਿੰਸ ਕੁਮਾਰ ਹੈ ਜੀ।
ਪ੍ਰਿੰਸ, ਪ੍ਰਿੰਸ, ਤੁਹਾਡੀ ਕੀ ਗੱਲਬਾਤ ਹੈ?
ਮੇਰੇ ਨਾਲ ਇਹਨੇ ਠੱਗੀ ਕੀਤੀ ਹੈ, ਮੇਰੇ ਨਾਲ 7.5 ਲੱਖ ਦੀ ਠੱਗੀ ਕੀਤੀ ਹੈ ਜੀ ਇਹਨੇ। ਤੇ ਮੈਨੂੰ ਮੇਰੇ ਕਮੇਟੀ ਦੇ ਪੈਸੇ ਨੇ ਤੇ ਮੇਰੇ ਨਾਲ ਬਹੁਤ ਪਲੀਜ਼ ਗੱਲਾਂ ਬਾਤਾਂ 'ਚ ਲਾ ਕੇ ਪਹਿਲਾਂ ਮੈਨੂੰ ਪੈਸੇ ਦਿੰਦਾ ਵੀ ਰਿਹਾ, ਉਹ ਤੋਂ ਬਾਅਦ ਇਹ ਮੇਰੇ ਸਾਰੇ ਪੈਸੇ ਮੁੱਕਰ ਗਿਆ।
ਅੱਛਾ।
ਹਾਂ ਜੀ, ਇਸ ਕਾਰਨ ਮੇਰੇ ਚਾਚਾ ਜੀ ਡੈਥ ਹੋਈ ਹੈ, ਚਾਚਾ ਜੀ ਮੇਰੇ ਪੂਰੇ ਹੋ ਗਏ ਨੇ। ਉਹ ਚਾਚਾ ਜੀ ਸਿਰਫ ਇਸ ਗੱਲ ਤੋਂ ਟੈਨਸ਼ਨ ਤੋਂ ਲੈ ਕੇ ਮਰ ਗਏ ਨੇ ਵੀ ਮਤਲਬ ਕਿ ਇਹ ਪੈਸੇ ਖਾ ਗਏ ਨੇ।
ਅੱਛਾ, ਟੈਨਸ਼ਨ ਦੇ ਵਿੱਚ ਚਾਚਾ ਦੀ ਡੈਥ ਹੋ ਗਈ ਹੈ?
ਹਾਂਜੀ ਹਾਂਜੀ, ਟੈਨਸ਼ਨ ਦੇ ਵਿੱਚ ਮਰ ਗਏ ਨੇ। ਫਿਰ ਇਹ ਸਾਨੂੰ ਭੋਗ ਨੂੰ ਕਹਿੰਦਾ ਵੀ ਅਸੀਂ ਤੁਹਾਡੇ ਪੈਸੇ ਸਾਰੇ ਵਾਪਸ ਕਰ ਦਾਂਗਾ। ਮੁੜ ਕੇ ਇਸ ਬੰਦੇ ਨੇ ਇੱਕ ਵਾਰ ਵੀ ਸਾਨੂੰ 1 ਰੁਪਿਆ ਨਹੀਂ ਦਿੱਤਾ ਹੈਗਾ। ਮਤਲਬ ਸਾਨੂੰ ਉੱਤੋਂ ਮੈਨੂੰ ਕਹਿੰਦਾ ਵੀ ਤੂੰ ਸਾਡਾ ਕੀ ਵਿਗਾੜ ਲਏਗਾ, ਤੂੰ ਮੇਰੇ ਤੇ ਕੋਈ ਕਾਰਵਾਈ ਕਰਦਾ ਤੇ ਮੈਂ ਨਹਿਰ 'ਚ ਜਾ ਕੇ ਛਾਲ ਮਾਰ ਕੇ ਤੇਰਾ ਨਾਮ ਲਿਖ ਕੇ ਮਰ ਜਾਵਾਂਗਾ। ਤੁਸੀਂ ਮੈਨੂੰ ਦੱਸੋ ਇਹ ਸਾਡਾ ਕੀ ਕਸੂਰ ਹੈ ਇਹ 'ਚ? ਅਸੀਂ ਪੈਸੇ ਦਿੱਤੇ, ਸਾਡਾ ਇਹ ਕਸੂਰ ਹੈ ਜੀ?
ਅੱਛਾ, ਤੁਹਾਡੇ ਕੋਲ ਕੋਈ ਪ੍ਰੂਫ ਵਗੈਰਾ ਹੈਗਾ ਕਿ ਪੈਸਿਆਂ ਦਾ ਕਿ ਤੁਸੀਂ ਉਹਨਾਂ ਤੋਂ ਪੈਸੇ ਲੈਣੇ?
ਸਾਡੇ ਕੋਲ ਪ੍ਰੂਫ ਸਾਰੇ ਸੀ, ਇਹਨੇ ਪ੍ਰੂਫ ਮੇਰੇ ਤੋਂ ਮੰਗਾ ਕੇ ਇਹਨੇ ਆਪਣੇ ਕੋਲ ਰੱਖ ਲਏ, ਕਹਿੰਦਾ ਤੈਨੂੰ ਪੈਸੇ ਦੇ ਦਾਂਗਾ, ਮੈਨੂੰ ਪ੍ਰੂਫ ਦੇ ਜਾ ਸਾਰੇ। ਇਹਨੇ ਪ੍ਰੂਫ ਮੇਰੇ ਤੋਂ ਸਾਰੇ ਰੱਖ ਲਏ ਤੇ ਮੈਨੂੰ ਚੈੱਕ ਦੇਤਾ, ਚੈੱਕ ਦੇ ਉੱਤੇ ਮੈਨੂੰ ਕਹਿੰਦਾ ਵੀ ਡੇਟ ਮੈਂ ਪਾਤੀ ਤੈਨੂੰ, ਅਗਲੇ ਮਹੀਨੇ ਤੂੰ ਇਹਨੂੰ ਲਾ ਲਈ। ਜਦ ਮੈਂ ਚੈੱਕ ਲਾਇਆ, ਚੈੱਕ ਉਹ ਹੋ ਗਿਆ, ਬੰਦ ਹੋ ਗਿਆ ਚੈੱਕ ਉਹ।
ਤੁਹਾਡਾ ਕੀ ਨਾਂ ਹੈ ਜੀ? ਅੱਗੇ ਆ ਜਾਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਚੈਨ ਸਿੰਘ ਹੈ ਜੀ।
ਸੁਖਚੈਨ ਜੀ, ਤੁਹਾਡੇ ਵੀ ਪੈਸੇ?
ਹਾਂਜੀ ਸਰ, ਮੇਰਾ ਲਗਭਗ 1 ਲੱਖ ਰੁਪਏ ਹੈ ਜੀ ਇਹਨਾਂ ਕੋਲ।
ਅੱਛਾ।
ਹਾਂਜੀ, ਤੇ
ਅੱਛਾ, ਉਹ ਪੈਸੇ ਫਿਰ ਕਿਵੇਂ ਲੈਣੇ ਆ ਤੇ ਕਿਵੇਂ ਤੁਸੀਂ ਉਸ ਤੋਂ ਪੈਸੇ ਲਏ ਆ, ਕਿਵੇਂ ਗੱਲਬਾਤ?
ਉਹ ਇੱਕ ਕਮੇਟੀ ਪਾਈ ਹੋਈ ਸੀ ਜੀ, ਲਗਭਗ ਸਾਰੇ ਪਰਿਵਾਰ ਨੇ, ਸਾਰੇ ਪਿੰਡ ਨੇ ਰਲ ਕੇ, ਨੇੜੇ ਤੇੜੇ ਜਿੰਨੇ ਵੀ ਲੋਕ ਸੀ। ਉਸ 'ਚ ਜਦ ਲਾਸਟ 'ਚ ਕਮੇਟੀ ਚੱਕਣੀ ਹੁੰਦੀ ਹੈ, ਉਹ ਲਾਸਟ ਵਾਲੀ ਕਮੇਟੀ ਕਈਆਂ ਨੂੰ ਕਹਿੰਦਾ ਰਿਹਾ ਕਿ ਮੇਰੀ ਹੈ ਜੀ, ਤੇਰੀ ਹੈ ਜੀ, ਤੇਰੀ ਹੈ ਜੀ। ਸਾਨੂੰ ਤਾਂ ਬਾਅਦ 'ਚ ਪਤਾ ਲੱਗਿਆ ਕਿ ਉਹ ਕਾਫੀ ਕਮੇਟੀਆਂ ਖਾ ਚੁੱਕਿਆ ਤਾ ਜੀ ਉਸ ਤੋਂ।
ਅੱਛਾ।
ਤੇ ਮੇਰਾ ਲਗਭਗ 1 ਲੱਖ ਰੁਪਇਆ ਫਸਿਆ ਹੋਇਆ ਜੀ ਇਹਨਾਂ ਕੋਲ। ਤੇ ਬਹੁਤ ਦੇਰ ਪਹਿਲਾਂ ਅਸੀਂ ਸਾਰੇ ਪਰਿਵਾਰ ਨੇ, ਸਾਰੇ ਪਿੰਡ ਨੇ ਮਿਲ ਕੇ ਥਾਣੇ 'ਚ ਵੀ ਗਏ ਅਸੀਂ, ਉੱਥੇ ਵੀ ਸ਼ਾਇਦ ਇਸ ਤਰੀਕੇ ਦੀ ਕੋਈ ਸੁਣਵਾਈ ਨਹੀਂ ਹੋਈ। ਅੱਗੇ ਕਿਹਾ ਗਿਆ ਕਿ ਇੱਧਰ ਹੈ ਜੀ, ਉੱਧਰ ਆਪਣਾ ਅੱਗੇ ਜਾ ਕੇ ਵੀ ਕਮੇਟੀਆਂ ਦਾ ਰੌਲਾ ਹੈ ਜੀ। ਬਾਕੀ ਇਹ ਵੀ ਨਹੀਂ ਮੰਨ ਰਿਹਾ ਕਿਸੇ ਪਾਸੇ ਨੂੰ, ਕੋਈ ਉਹ ਨਹੀਂ ਹੈ, ਅਸੀਂ ਗਰੀਬ ਬੰਦੇ ਹਾਂ ਸਾਰੇ।
ਲਗਭਗ ਸਾਰਿਆਂ ਨੇ ਦਿਹਾੜੀਆਂ ਕਰਕੇ ਹੀ ਆਪਣਾ ਗੁਜ਼ਾਰਾ ਪਾਉਣ ਵਾਸਤੇ ਕਿ ਚਲੋ ਕਿਸੇ ਦਾ ਕੁਝ ਬਣ ਜਾਏਗਾ ਜੀ, ਪਰ ਕੁਝ ਨਹੀਂ ਬਣ ਰਿਹਾ ਜੀ, ਕੋਈ ਕਿਸੇ ਤਰੀਕੇ ਦੀ ਸੁਣਵਾਈ ਨਹੀਂ ਹੈ, ਕੋਈ
ਜਿਸ ਤਰ੍ਹਾਂ ਤੁਸੀਂ ਕਮੇਟੀ ਦੀ ਗੱਲ ਕੀਤੀ ਹੈ, ਤੁਹਾਨੂੰ ਪਤਾ ਹੈ ਕਿ ਕਾਨੂੰਨੀ ਤੌਰ ਤੇ ਇਹ ਜੁਰਮ ਹੈ, ਯਾਨੀ ਕਾਰਵਾਈ ਤੁਹਾਡੇ ਤੇ ਵੀ ਹੈ ਤੇ ਉਸ ਤੇ ਵੀ ਹੈ? ਕਿਉਂਕਿ ਚਲੋ ਹੁਣ ਤਾਂ ਤੁਸੀਂ ਸਾਰਾ ਪਿੰਡ ਇਕੱਠਾ ਹੋਇਆ ਕਿਉਂਕਿ ਸੁਣਵਾਈ ਹੋ ਸਕਦੀ ਹੈ। ਅਸਲ ਦੇ ਵਿੱਚ ਕਾਨੂੰਨੀ ਤੌਰ ਤੇ ਇਸ ਨੂੰ ਯਾਨੀ 2 ਨੰਬਰ ਦਾ ਕੰਮ ਕਿਹਾ ਜਾਂਦਾ ਹੈ।
ਦੇਖੋ ਜੀ, ਆਪਣਾ ਪਰਿਵਾਰ ਪਾਲਣ ਵਾਸਤੇ ਹਰ ਇੱਕ ਬੰਦਾ ਕਰਦਾ ਹੈ। ਇਸ ਨੂੰ ਤੁਸੀਂ 2 ਨੰਬਰ ਦਾ ਕੰਮ ਵੀ ਕਹਿ ਸਕਦੇ ਹੋ, ਚਲੋ ਜੋ ਵੀ ਹੈ, ਜੋ ਕਾਨੂੰਨੀ ਕਾਰਵਾਈ ਹੈ, ਪਰ ਉਹਦੇ ਨਾਲ ਇਹ ਹੈ ਕਿ ਸਾਡੇ ਨਾਲ ਠੱਗੀ ਵੀ ਹੋਈ ਹੈ ਉਸ ਤਰੀਕੇ ਦੀ, ਉਸ ਤਰੀਕੇ ਸਾਡੇ ਨਾਲ ਠੱਗੀ ਵੀ ਹੈ ਕਿ ਹਰ ਇੱਕ ਬੰਦਾ ਚਾਹੁੰਦਾ ਹੈ ਕਿ ਮੇਰਾ ਪਰਿਵਾਰ ਥੋੜ੍ਹਾ ਜਿਹਾ ਅੱਗੇ ਵਧੇ ਜਾਂ ਮੈਂ ਚੰਗਾ ਕਮਾਵਾਂ, ਚੰਗਾ ਪਾਵਾਂ। ਉਹਦੇ ਵਾਸਤੇ ਆਪਣੇ ਅਗਰ ਮੈਂ 15,000 ਰੁਪਇਆ ਕਮਾ ਰਿਹਾ, 2-3 ਹਜ਼ਾਰ, 5,000 ਰੁਪਇਆ ਜੋੜ ਕੇ ਇੱਕ ਸੰਸਥਾ ਬਣਾਈ ਜਾਂਦੀ ਹੈ ਕਿ ਚਲੋ ਆਪਣਾ ਪਰਿਵਾਰ ਸਹੀ ਰਹੇਗਾ, ਮਿਲੇਂਗੇ ਆਪਾਂ, ਵਰਤਾਂਗੇ, ਮਤਲਬ ਕਿ ਕਿਸੇ ਨੂੰ ਪੈਸੇ ਦੀ ਲੋੜ ਹੋਏਗੀ ਤਾਂ ਥੋੜ੍ਹਾ ਬਹੁਤਾ ਘੱਟ ਵੱਧ ਕਰਕੇ ਚੱਕ ਲੈਣਗੇ। ਉਹ ਲਗਭਗ ਹਰ ਪਾਸੇ ਹੀ ਚੱਲ ਰਹੀ ਹੈ, ਆਲ ਓਵਰ ਵਰਲਡ ਸ਼ਾਇਦ ਬੋਲ ਸਕਦੇ ਹਾਂ, ਆਲ ਓਵਰ ਪੰਜਾਬ, ਆਪਾਂ ਪੰਜਾਬ 'ਚ ਬੋਲ ਸਕਦੇ ਹਾਂ, ਕਮੇਟੀਆਂ ਚੱਲ ਰਹੀਆਂ ਜੀ।
ਹਾਂ। ਸਹੀ ਗੱਲ ਹੈ ਜੀ। ਕਿਤੇ ਨਾ ਕਿਤੇ ਇੱਕ ਗਰੀਬ ਪਰਿਵਾਰ ਇੱਦਾਂ ਦੇ ਹੁੰਦੇ ਨੇ ਕਿਉਂਕਿ ਆਪਣਾ ਪਰਿਵਾਰ ਪਾਲਣ ਵਾਸਤੇ ਇੱਦਾਂ ਦੀ ਕਮੇਟੀਆਂ ਪਾ ਲੈਂਦਾ, ਪਰ ਬਹੁਤ ਸਾਰੇ ਇੱਦਾਂ ਦੇ ਪਰਿਵਾਰ ਹੁੰਦੇ ਨੇ ਜਿਹੜੇ ਧੋਖਾ ਕਰਦੇ ਨੇ, ਜਿਹੜੇ ਕਮੇਟੀਆਂ ਲੈ ਕੇ ਭੱਜ ਜਾਂਦੇ ਨੇ। ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਹਰਮੇਸ਼ ਸਿੰਘ ਗੋਗਾ ਜੀ।
ਅੱਛਾ ਗੋਗਾ ਜੀ, ਤੁਹਾਡੇ ਨਾਲ ਕਿੰਨੇ ਕੁ ਪੈਸੇ ਲੈਣੇ ਆ, ਕੀ ਗੱਲਬਾਤ?
ਅਸੀਂ 3 ਲੱਖ ਰੁਪਇਆ ਲੈਣਾ ਜੀ ਇਹ ਤੋਂ। ਇਹ ਸਾਡੇ ਬੱਚਿਆਂ ਨਾਲ ਮਤਲਬ ਕਿ ਵੀ ਇਸ ਨੇ ਬਹੁਤ ਇੱਕ ਥਾਲੀ 'ਚ ਖਾ ਕੇ ਮਤਲਬ ਕਿ ਗਦਾਰੀ ਕੀਤੀ ਹੈ ਜੀ। ਠੀਕ ਹੈ ਜੀ। ਜਿਸਕੇ ਵਿੱਚ ਮਤਲਬ ਕਿ ਵੀ ਪਹਿਲਾਂ ਤਾਂ ਮੇਰੀ ਛੋਟੀ ਲੜਕੀ ਦਾ ਵਿਆਹ ਸੀ, ਜਦ ਕਹਿੰਦਾ ਰਿਹਾ ਜੀ ਮੈਂ ਤੈਨੂੰ ਲੜਕੀ ਦੇ ਵਿਆਹ ਤੇ ਦੇ ਦਾਂਗਾ, ਲੜਕੀ ਦੇ ਵਿਆਹ ਤੇ ਦੇ ਦਾਂਗਾ, ਜਦ ਨਹੀਂ ਦਿੱਤੇ ਜੀ। ਫਿਰ ਮੇਰਾ ਜਵਾਈ ਗੁਜ਼ਰ ਗਿਆ ਜੀ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰਾ ਜਵਾਈ ਗੁਜ਼ਰ ਗਿਆ, ਵੀ ਮੈਨੂੰ ਪੈਸਿਆਂ ਦੀ ਬਹੁਤ ਸਖਤ ਜ਼ਰੂਰਤ ਹੈ, ਵੀ ਮੈਨੂੰ ਦਿਓ ਤੁਸੀਂ। ਇਹਨਾਂ ਨੇ ਜਦ ਵੀ ਨਹੀਂ ਦਿੱਤੇ ਜੀ। ਤੇ ਹੁਣ ਫੇਰ ਮਤਲਬ ਕਿ ਵੀ ਲਾਰਾਬਾਜ਼ੀ ਤੱਕ ਮੇਰੇ ਕੋਲ ਇਸ ਦੀ ਰਿਕਾਰਡਿੰਗ ਵੀ ਪਈ ਹੈ ਜੀ, ਜਿਸ ਦੇ ਵਿੱਚ ਇਹਨੇ ਮੰਨਿਆ ਵਾ ਵੀ ਹਾਂ ਮੈਂ ਤੁਹਾਡੇ ਪੈਸੇ ਦੇਣੇ ਆ, ਤੇ ਇਹਕੇ ਹੱਥ ਕਾ ਲਿਖਤੀ ਰੂਪ 'ਚ ਮਤਲਬ ਕਿ ਇੱਕ ਪਰਚੀ ਵੀ ਪਈ ਹੈ ਜੀ, ਜਿਹੜੀ ਮਤਲਬ ਕਿ ਕੱਚੀ ਆਰਜ਼ੀ ਤੌਰ ਤੇ ਇਸਕੀ ਦੁਕਾਨ ਤੇ ਬੈਠ ਕੇ ਬਣਾਈ ਸੀ ਅਸੀਂ, ਤੇ ਦੋ ਬੰਦਿਆਂ ਦੇ ਸਾਈਨ ਵੀ ਹੈਗੇ ਜੀ ਜਿਹੜੇ
ਯਾਨੀ ਹਲਫੀਆ ਬਿਆਨ ਦੇ ਵਿੱਚ ਉਹਨੇ ਕਿਹਾ ਹੈ ਕਿ ਤੁਹਾਡੇ ਪੈਸੇ ਦੇਣੇ ਆ। ਸੋ ਬਹੁਤ ਵਧੀਆ ਗੱਲ ਹੈ ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ ਰਿਕਾਰਡਿੰਗਾਂ ਵੀ ਕਹਿੰਦੇ ਪਏ ਹੋਈਆਂ, ਕੁਝ ਲਿਖਤੀ ਵੀ ਪਿਆ ਹੋਇਆ, ਕਹਿੰਦੇ ਕਿ ਅਸੀਂ ਪੈਸੇ ਦੇਣੇ। ਸੋ ਸਾਡੇ ਨਾਲ ਬੀਬੀਆਂ ਵੀ ਖੜੀਆਂ ਨੇ। ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਕੀ ਨਾਂ ਹੈ?
ਸਾਡਾ ਜੀ 3 ਲੱਖ ਰੁਪਏ।
3 ਲੱਖ ਰੁਪਇਆ। ਮੈਂ ਨਾਂ ਪੁੱਛਿਆ ਸੀ ਪਹਿਲਾਂ, ਕੋਈ ਗੱਲ ਨਹੀਂ। ਅੱਛਾ, 3 ਲੱਖ ਰੁਪਇਆ ਯਾਨੀ ਕਮੇਟੀਆਂ ਦਾ?
ਨਾ ਜੀ, ਲੋਨ ਲਿਆ ਸਾਡੇ ਮੁੰਡੇ ਦੇ ਸਿਰ ਤੇ ਉਹਨੇ 3 ਲੱਖ ਦਾ।
ਅੱਛਾ, ਲੋਨ ਵੀ ਲਿੱਤਾ ਹੈ ਤੁਹਾਡੇ ਮੁੰਡੇ ਦੇ ਨਾਂ ਤੇ, ਯਾਨੀ ਲੋਨ ਲਿੱਤਾ, ਫਿਰ ਤਾਰਿਆ ਨਹੀਂ ਹੈ ਉਸ ਨੇ?
ਨਾ ਜੀ ਨਾ। 1,10,000 ਰੁਪਏ ਮਾਰਾ ਕਮੇਟੀ ਦਾ ਰਹਿੰਦਾ।
ਅੱਛਾ।
ਹਾਂਜੀ, ਮੇਰਾ ਮੁੰਡਾ ਕਮੇਟੀ ਭਰਦਾ, ਦਿੰਦੇ ਹੀ ਨਹੀਂ ਕਮੇਟੀ। ਕੁੜੀ ਵੀ ਕਹਿ ਦਿੰਦੀ ਅਸੀਂ ਨਹੀਂ ਦਿੰਦੇ, ਕਰ ਲੋ ਕਿਆ ਕਰਨਾ।
ਅੱਛਾ।
ਹਾਂਜੀ, ਅਸੀਂ ਭਰਦੇ ਆਪ ਕਿਸ਼ਤ।
ਐਦਾਂ ਵੈਸੇ ਕਿਵੇਂ ਤੁਸੀਂ ਲੋਨ ਦੇ ਸਕਦੇ ਹੋ? ਭੋਲੀਆਂ ਗੱਲਾਂ ਫਿਰ, ਯਾਨੀ ਪਿਆਰ ਦੇ ਵਿੱਚ।
ਗੈਲ ਲੈ ਗਿਆ ਜੀ ਮੁੰਡੇ ਨੂੰ। ਸਾਨੂੰ ਪਤਾ ਹੁਣ ਅਸੀਂ ਕਿਸ਼ਤ ਕਿਸ ਤਰ੍ਹਾਂ ਭਰਦੇ ਆ ਫੜ ਫੜ ਕੇ ਲੋਕਾਂ ਤੇ। ਇਹਨੇ ਇਹੋ ਜਿਹਾ ਸਾਲਾ ਬਣਾਇਆ ਵਾ ਫੁੱਦੂ।
ਸੋ ਦੇਖਿਆ ਕਿਸ ਤਰੀਕੇ ਦੇ ਨਾਲ ਯਾਨੀ 2 ਨੰਬਰ ਦੇ ਜਿਹੜਾ ਕੰਮ ਹੈ, ਕਹਿੰਦੇ ਕਿ ਧੋਖੇ ਦੇ ਵਿੱਚ ਲੋਨ ਵੀ ਲਿੱਤੇ ਹੋਏ ਨੇ। ਸੋ ਗੱਲ ਹੋਰਾਂ ਦੇ ਨਾਲ ਵੀ ਗੱਲ ਕਰਾਂਗੇ। ਤੁਹਾਡੇ ਕਿੰਨਾ ਹੈ ਜੀ?
ਮੇਰੇ ਜੀ 1,91,000 ਹੈ।
ਅੱਛਾ ਜੀ।
ਹਾਂ ਜੀ, ਬਹੁਤ ਮੁਸ਼ਕਿਲ ਹੈ। ਮੈਂ ਡਾਕਟਰ ਹਸਪਤਾਲ ਪਟਿਆਲਾ ਵੀ ਰਹਿ ਕੇ ਆਇਆ। ਮੈਂ ਕਿਹਾ ਮੇਰੇ ਪੈਸੇ ਦੇ ਦੇ, ਗਰੀਬ ਆ, ਮੈਂ ਬੁੜਾ ਆਦਮੀ ਆ। ਚੰਡੀਗੜ੍ਹ ਵੀ ਦਾਖਲ ਰਿਹਾ, ਇਹਨੇ ਮੈਨੂੰ 1 ਰੁਪਿਆ ਦਿਆ ਜੀ। ਮੈਂ ਵੀ ਤੰਗ ਆ ਲੱਤਾਂ ਵਾਸਤੇ, ਮੈਂ ਤੁਰ ਨਹੀਂ ਸਕਦਾ।
ਤੁਸੀਂ ਵੀ ਕਮੇਟੀ ਪਾਈ ਸੀ?
ਹਾਂਜੀ।
ਅੱਛਾ।
ਜੇ ਕਹਿੰਦਾ ਮਾਮਾ ਜੀ ਕਹਿ ਦੇਊਂਗਾ ਦਊਂਗਾ, ਦੋ ਦੇ ਨਹੀਂ ਨੇੜੇ ਅੰਦਰ ਹੀ।
ਅੱਛਾ।
ਹੁਣ ਮੈਂ ਤੱਕ ਲੱਤਾਂ ਨਹੀਂ ਤੁਰ ਸਕਦਾ, ਸਾਹ ਚੜ ਰਿਹਾ, ਬੁਰੇ ਹਾਲ ਹੈ ਮੇਰਾ। ਮੇਰੇ ਗਰੀਬ ਦਾ ਹੀਲਾ ਕਰੋ ਜੀ ਮੈਂ ਤਾਂ ਬਸ।
ਸੋ ਬਜ਼ੁਰਗਾਂ ਦਾ ਵੀ ਜਿੱਦਾਂ ਅੱਖਾਂ ਦੇ ਵਿੱਚ ਹੰਝੂ ਆ ਗਏ, ਕਹਿੰਦੇ ਕਿ ਮੇਰੇ ਵੀ ਪੈਸੇ ਖਾਦੇ ਹੋਏ ਨੇ। ਬਹੁਤ ਔਖਾ ਹੁੰਦਾ ਕਿ ਜਦ ਇੱਕ ਬਜ਼ੁਰਗ ਬਿਮਾਰ ਹੋਵੇ, ਕਹਿੰਦੇ ਨੇ ਕਿ ਮੇਰਾ ਵੀ ਲੱਖਾਂ ਰੁਪਇਆ ਲੈ ਲਿੱਤਾ, ਹਾਲਾਂਕਿ ਦਵਾਈ ਤੋਂ ਵੀ ਕਹਿੰਦੇ ਅਸੀਂ ਵਾਂਝੇ ਹਾਂ। ਸੋ ਤੁਹਾਡੇ ਕੀ ਨਾਂ ਹੈ ਜੀ?
ਸੁਖਵਿੰਦਰ ਕੌਰ।
ਸੁਖਵਿੰਦਰ ਜੀ, ਤੁਹਾਡੇ ਵੀ ਪੈਸੇ ਆ?
ਹਾਂਜੀ ਹਾਂ।
ਕਿੰਨੇ ਕੁ?
3 ਲੱਖ ਰੁਪਏ ਕੀ ਕਮੇਟੀ ਪਾਈ ਥੀ।
ਅੱਛਾ, ਦਿੱਤੇ ਫਿਰ?
ਨਾ ਜੀ।
ਅੱਛਾ ਜੀ।
ਕੋਈ ਨਹੀਂ ਦੇ।
ਅੱਛਾ ਜੀ।
ਮੇਰੇ ਘਰ ਵਾਲਾ ਵੀ ਬਿਮਾਰ ਤਾ ਜੀ, ਜਦ ਵੀ ਨਹੀਂ ਦੇ।
ਅੱਛਾ, ਘਰ ਵਾਲਾ ਵੀ ਬਿਮਾਰ ਸੀ, ਹੁਣ ਘਰ ਵਾਲਾ ਹੈਗੇ?
ਨਾ ਜੀ।
ਅੱਛਾ ਜੀ। ਕੀ ਘਰ ਵਾਲੇ ਦੀ ਡੈਥ ਕਿਵੇਂ ਹੋਈ?
ਉਹ ਬਿਮਾਰ ਤਾ ਜੀ।
ਅੱਛਾ, ਕਿਤੇ ਪੈਸੇ ਦੀ ਟੈਨਸ਼ਨ ਤਾਂ ਨਹੀਂ ਲੈ ਲਈ?
ਹਾਂਜੀ ਹਾਂ, ਟੈਨਸ਼ਨ ਹੋਣੀ।
ਤੁਹਾਡੇ ਕੀ ਨਾਂ ਹੈ? ਤੁਸੀਂ ਵੀ ਪੈਸੇ ਲੈਣੇ?
ਹਾਂਜੀ।
ਕਿੰਨੇ ਕੁ?
7 ਲੱਖ ਰੁਪਇਆ ਲੈਣਾ।
7 ਲੱਖ ਰੁਪਇਆ? 7 ਲੱਖ ਥੋੜਾ ਨਹੀਂ ਹੁੰਦਾ।
ਹਾਂਜੀ।
ਉਹ 7 ਲੱਖ ਕਿਵੇਂ ਲੈਣਾ, ਕਿਸ ਤਰ੍ਹਾਂ? ਕਮੇਟੀਆਂ ਪਾਈਆਂ ਸੀ?
ਕਮੇਟੀਆਂ ਪਾਈ ਵੀ ਤੀ ਜੀ, ਤਿੰਨ ਕਮੇਟੀਆਂ ਤੀ ਜੀ।
ਕਿਹੜੀ ਕਿਹੜੀ, ਕਿੰਨੇ ਕਿੰਨੇ ਦੀ?
ਪਤਾ ਨਹੀਂ, ਮੇਰੇ ਘਰ ਵਾਲੇ ਨੂੰ ਪਤਾ ਜੀ ਇਹ ਤੋਂ।
ਅੱਛਾ ਜੀ।
ਹਾਂਜੀ।
ਪ੍ਰੂਫ ਹੈਗਾ ਕੋਈ ਤੁਹਾਡੇ ਕੋਲ?
ਪ੍ਰੂਫ ਤਾਂ ਉਸੀ ਨੂੰ ਪਤਾ ਹੋਗਾ ਜੀ ਮੇਰੇ।
ਅੱਛਾ ਜੀ।
ਹਾਂਜੀ।
ਤੁਹਾਡੇ ਕੀ ਨਾਂ ਹੈ ਜੀ?
ਮਾਰਾ 2.5 ਲੱਖ ਹੈ ਜੀ।
2.5 ਲੱਖ ਹੈ?
ਹਾਂਜੀ।
ਅੱਛਾ, ਤੁਸੀਂ ਵੀ ਕਮੇਟੀਆਂ ਪਾਈਆਂ?
ਹਾਂਜੀ, ਕਮੇਟੀ ਪਾਈ ਹੋਈ ਸੀ।
ਕਿੰਨੇ ਕੁ ਦੀ?
2.5 ਲੱਖ ਦੀ।
ਅੱਛਾ, ਫਿਰ ਦਿੱਤੀ ਨਹੀਂ ਹੈ?
ਹੋ ਗਈ ਤੀਆਂ ਜੀ ਕਮੇਟੀਆਂ, ਇੱਕ ਵੀ ਕਿਸ਼ਤ ਨਹੀਂ ਦਿੱਤੀ ਉਹਨੇ।
ਅੱਛਾ।
ਅਸੀਂ ਸਾਰੀ ਕਿਸ਼ਤਾਂ ਦੇਤੀਆਂ ਦੀਆਂ।
ਅੱਛਾ ਜੀ।
ਹਾਂਜੀ।
ਸਾਰੀ ਕਿਸ਼ਤਾਂ ਦੇਤੀਆਂ ਤੁਸੀਂ, ਪੂਰੇ ਪੈਸੇ ਦਿੱਤੇ। ਘਰ ਵਾਲਾ ਕੀ ਕਰਦਾ ਤੁਹਾਡਾ?
ਦਿਹਾੜੀ ਕਰਦਾ ਜੀ, ਫੈਕਟਰੀ 'ਚ ਲੱਗਿਆ ਹੋਇਆ ਰਾਜਪੁਰੇ।
ਅੱਛਾ, ਤੁਸੀਂ ਕੀ ਕਰਦੇ?
ਮੈਂ ਤਾਂ ਡੰਗਰ ਕੱਖ ਪਾਵਾਂ ਜੀ ਡੰਗਰਾਂ ਨੂੰ।
ਅੱਛਾ, ਮਜ਼ਦੂਰੀ ਕਰਦੇ ਹੋ। ਕਹਿਣ ਦਾ ਮਤਲਬ ਕਿ ਦੇਖੋ ਕਿ ਕਿਸ ਤਰੀਕੇ ਦੇ ਨਾਲ ਇੱਕ ਗਰੀਬ ਪਰਿਵਾਰ ਯਾਨੀ ਪੇਟ ਨੂੰ ਬੰਨ੍ਹ ਕੇ ਜਿਹੜੇ ਯਾਨੀ ਕਮੇਟੀਆਂ ਦੇ ਪੈਸੇ ਦਿੰਦੇ, ਕਹਿੰਦੇ ਪੂਰੇ ਵੀ ਹੋ ਕੀਤੇ, ਪਰ ਕਹਿੰਦੇ ਕਿ ਪੈਸੇ ਕਮੇਟੀਆਂ ਦਿੱਤੀਆਂ ਨਹੀਂ ਗਈਆਂ, ਪੂਰੇ ਪੈਸੇ ਵੀ ਹੋ ਗਏ। ਸੋ ਆਪਾਂ ਆਰਾਮ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਅਸਲ ਮੁੱਦਾ ਅੱਛਾ, ਤੁਸੀਂ ਆ ਜਾਓ ਜੀ। ਤੁਹਾਡਾ ਕੀ ਨਾਮ ਹੈ ਜੀ?
ਸਾਡਾ 4.5 ਲੱਖ।
ਮੈਂ ਨਾਮ ਪੁੱਛਿਆ।
ਅੱਛਾ, ਨਾਮ ਰਿੰਦਰ ਕੌਰ।
ਅੱਛਾ, ਤੁਹਾਡੇ ਵੀ ਪੈਸੇ ਹੈਗੇ?
ਹਾਂਜੀ।
ਕਿੰਨੇ ਪੈਸੇ ਨੇ?
ਬੱਚਿਆਂ ਨੇ ਕਮੇਟੀਆਂ ਪਾਈਆਂ ਤੀਆਂ, ਬਾਲਿਆਂ ਵਾਲੇ ਕਮਰਿਆਂ 'ਚ ਬੈਠੇ ਨੇ ਵੀ ਅਸੀਂ ਆਪਣਾ ਤੌ ਸਮਰਾਵਾਂਗੇ। ਇੱਕ ਕੁੜੀ ਦਾ ਲੱਖ ਰੁਪਈਆ, ਮੁੰਡੇ ਦਾ 1.5 ਲੱਖ ਰੁਪਈਆ, ਬੜੀ ਕੁੜੀ ਦਾ 2,16,000 ਰੁਪਈਆ, ਵੀ ਉਹ ਦੇ ਨਹੀਂ ਰਿਹਾ ਸਾਨੂੰ। ਕੁੜੀ ਦਾ ਘਰ ਵਾਲਾ ਹੈ ਹੀ ਨਹੀਂ, ਆਪਣੇ ਪੇਕਿਆਂ ਦੇ ਵਿੱਚ ਰਹਿ ਰਹੀ ਆ।
ਅੱਛਾ ਜੀ, ਤੁਹਾਡੇ ਕਿੰਨਾ ਜੀ?
ਕਰਮੋ ਜੀ।
ਤੁਹਾਡੇ ਵੀ ਪੈਸੇ?
ਹਾਂਜੀ।
ਕਿੰਨੇ?
1,35,000 ਮੇਰੇ ਭਤੀਜੇ ਦਾ ਹੈਗਾ, 2,65,000।
ਅੱਛਾ ਜੀ।
ਮੈंने ਮੇਰੀ ਕਮੇਟੀ ਪਾਈ ਤੇ ਮੇਰੀ ਕੁੜੀ ਦਾ ਵਿਆਹ ਸੀਗਾ ਤੇ ਵਿਆਹ ਤੇ ਦਊਂਗਾ, ਤੇ ਮੈਂ ਗੋਲਡ ਬੈਂਕ 'ਚ ਕਰਾ ਕੇ ਤਾਂ ਕੁੜੀ ਦਾ ਵਿਆਹ ਕਰਿਆ, ਮੈਨੂੰ ਪੈਸੇ ਨਹੀਂ ਦੇ ਰਿਹਾ ਹੈਗਾ।
ਅੱਛਾ, ਦਿੱਤੇ ਨਹੀਂ, ਕਿੰਨੇ ਸਾਲ ਹੋ ਗਏ?
ਹੋ ਗਏ ਸਾਲ, 2 ਸਾਲ ਹੋ ਗਏ ਹੋਣੇ।
ਅੱਛਾ ਜੀ। ਤੁਹਾਡੇ ਕਿੰਨਾ ਹੈ?
ਮਾਰੇ 2 ਲੱਖ 20 ਜੀ।
ਅੱਛਾ ਜੀ।
ਹਾਂਜੀ।
ਠੀਕ ਹੈ, 2 ਲੱਖ 20। ਤੁਹਾਡਾ ਜੀ?
ਸਾਡਾ ਵੀ 2.5 ਲੱਖ ਆ ਜੀ।
ਸੋ ਦੇਖਿਆ ਕਿ ਲੱਖਾਂ ਰੁਪਈਆ ਜਿਸ ਤਰੀਕੇ ਦੇ ਨਾਲ ਜਿਹੜਾ ਰਾਹੁਲ ਵੈਸ ਹੈ ਉਸ ਬੰਦੇ ਨੇ ਦੇਣਾ ਹੈ। ਔਰ ਕਹਿੰਦੇ ਆ ਕਿ ਜਿਸ ਤਰੀਕੇ ਦੇ ਨਾਲ ਕਮੇਟੀਆਂ ਪਾਈਆਂ ਸੀ ਤੇ ਦੁਕਾਨ ਦਾ ਰੌਲਾ ਸੀ ਕਿ ਬਹੁਤ ਸਾਰੇ ਪਿੰਡ ਦੇ ਲੋਕ ਇੱਥੇ ਖੜੇ ਆ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਕਿ ਬਹੁਤ ਸਾਰੀਆਂ ਕਮੇਟੀਆਂ ਲੱਖਾਂ ਰੁਪਈਆ ਲੋਕਾਂ ਦਾ ਖਾ ਚੁੱਕਿਆ ਹੈ। ਪਰ ਅਸਲ ਗੱਲ ਹੋਰ ਵੀ ਕੀ ਵਿੱਚੋਂ ਨਿਕਲਦੀ ਹੈ, ਅਸੀਂ ਪੱਖ ਉਹਨਾਂ ਦਾ ਵੀ ਲਵਾਂਗੇ। ਅਸਲ ਗੱਲ ਵੈਸੇ ਰਾਮ ਜੀ, ਮੈਂ ਦੁਕਾਨ ਦੀ ਵੀ ਗੱਲ ਕਰਾਂਗਾ ਕਿ ਹੁਣ ਪ੍ਰੋਪਰ ਗੱਲਬਾਤ ਕੀ ਹੈ, ਕੋਈ ਬੈਠ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਪ੍ਰੋਪਰ ਗੱਲ ਇਹ ਹੈ ਜੀ, ਰੋਹਿਤ ਕੁਮਾਰ ਨਾਲ ਨਿਬੇੜਦੇ ਕੇਸ ਵਾਪਸ ਲੈ ਲਏ, ਆਪਾਂ ਰਜਿਸਟਰੀ ਕਰਾਉਣ ਨੂੰ ਤਿਆਰ ਆ ਜੀ। ਠੀਕ ਹੈ ਜੀ। ਬਾਕੀ ਜੀ ਮੈਨੂੰ ਇਹਦੇ ਤੇ ਕੋਈ ਇਤਬਾਰ ਨਹੀਂ, ਤੁਸੀਂ ਹੁਣ ਸਾਰਾ ਸੁਣੇ ਲਿਆ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਜੀ ਹੱਥ ਬੰਨ੍ਹ ਕੇ ਕਿ ਇਸ ਨੂੰ ਨੱਥ ਪਾਈ ਜਾਵੇ। ਇਸ ਨੇ ਇੱਕ ਬੰਦੇ ਨਾਲ ਨਹੀਂ, ਹਜੇ ਤਾਂ ਹੋਰ ਵੀ ਬਹੁਤ ਸਾਰੇ ਬੰਦੇ ਸੀ ਜਿਹੜੇ ਚਲੋ ਆਏ ਨਹੀਂ ਹੈਗੇ। ਠੀਕ ਹੈ ਜੀ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨੂੰ ਨੱਥ ਪਾਈ ਜਾਵੇ। ਇਸ ਬੰਦੇ ਨੇ ਬਹੁਤ ਬੰਦਿਆਂ ਦੇ ਘਰ ਜਿਹੜੇ ਹੈਗੇ ਉਜਾੜ ਦਿੱਤੇ ਜੀ। ਇਹਦਾ ਹੁਣ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਜੋ ਬਣਦੀ ਇਹ ਤੇ ਹੋਣੀ ਚਾਹੀਦੀ ਆ। ਇਹ ਆਏ ਵਾਰੀ ਕਹਿ ਦਿੰਦਾ ਜੀ ਮੇਰਾ ਵਕੀਲ ਆ, ਮੈਨੂੰ ਧਮਕੀਆਂ ਦੇ ਰਿਹਾ ਜੀ, ਕਹਿ ਰਿਹਾ ਮੇਰਾ ਵਕੀਲ ਦੇਖੇਗਾ ਤੈਨੂੰ, ਮੈਂ ਐਂ ਕਰ ਦਾਂਗਾ ਜੀ, ਮੇਰੇ ਕੋਲ ਹੈਗੇ ਨੇ ਬੰਦੇ ਬਥੇਰੇ ਨੇ, ਮੈਂ ਆਪਣਾ ਦੁਕਾਨ ਆ ਜਿਹੜੀ ਵਾਪਸ ਲੈ ਲਾਂਗਾ ਤੇਰੇ, ਮੈਂ ਇੰਨੇ ਲੋਕਾਂ ਦੇ ਪੈਸੇ ਨਹੀਂ ਦਏ ਹੈਗੇ, ਮੈਂ ਤੇਰੇ ਵੀ ਨਹੀਂ ਦਵਾਂਗਾ। ਇਹ ਮੈਨੂੰ ਸਾਰੀ ਗੱਲ ਕੱਲ ਮਿਲਿਆ ਸੀ, ਮੈਨੂੰ ਕਹਿ ਕੇ ਆਇਆ ਇਹ ਸਾਰੀ ਗੱਲ।
ਤੁਹਾਡੇ ਵੀ ਪੈਸੇ ਨੇ ਜੀ?
ਪੈਸੇ ਹਾਂਜੀ, ਮੇਰੇ ਮੁੰਡੇ ਦੇ ਔਰ ਪੋਤੇ ਦੇ।
ਕਿੰਨੇ?
ਇਹ ਨਹੀਂ ਮੈਨੂੰ ਪਤਾ ਕਿੰਨੇ ਕਿੰਨੇ ਆ, ਕਮੇਟੀਆਂ ਪਾਈਆਂ ਵੀ।
ਮੇਰੇ ਪੋਤੇ ਕੇ ਵੀ ਹੈ।
ਉਹ ਲੋਨ ਕਾ ਤਾਂ ਉਹਦਾ ਤਾਂ ਨਿਬੜ ਗਿਆ।
ਸੋ ਹੋਰ ਵੀ ਬੰਦੇ ਖੜੇ ਨੇ। ਅੱਛਾ, ਜਿੱਦਾਂ ਰਾਮ ਜੀ ਤੁਹਾਡੇ ਕੋਲ ਆਏ ਸੀ, ਤੁਹਾਡਾ ਕੀ ਨਾਂ ਹੈ?
ਗੁਰਦੀਪ ਕੁਮਾਰ ਹੈ ਜੀ।
ਗੁਰਦੀਪ ਜੀ, ਤੁਸੀਂ ਗਵਾਹ ਹੋ ਜਿਸ ਟਾਈਮ ਕਹਿੰਦੇ ਕਿ 4 ਲੱਖ ਰੁਪਏ ਲਿਆ?
ਹਾਂਜੀ ਹਾਂਜੀ, ਉਹਦੇ ਅਕਾਊਂਟ 'ਚ ਪਾਇਆ ਹੋਇਆ।
ਅੱਛਾ।
ਹਾਂ, ਕੋਈ ਕੈਸ਼ ਨਹੀਂ ਦਿਆ ਹੈਗਾ, ਖਾਤੇ 'ਚ ਪੈਸੇ ਨੇ ਉਹਦੇ।
ਅੱਛਾ ਜੀ।
ਹਾਂਜੀ।
ਕਿਹੜੀ ਤਰੀਕ ਸੀ, ਕਿਹੜਾ ਦਿਨ ਸੀ ਤੇ ਕਿੱਥੇ ਦਿੱਤੇ ਸੀ ਪੈਸੇ?
ਤਰੀਕ ਤਾਂ ਬਿਆਨੇ ਤੇ ਲਿਖੀ ਹੋਈ, ਕੋਈ ਗੱਲ ਨੀ, ਤੁਹਾਨੂੰ ਦਿਖਾ ਦਾਂਗੇ।
ਪੈਸੇ ਕਿਹੜੀ ਜਗ੍ਹਾ ਤੇ ਦਿੱਤੇ ਸੀ?
ਅਕਾਊਂਟ 'ਚ ਟ੍ਰਾਂਸਫਰ ਕਰੇ, ਬੈਂਕ 'ਚੋਂ ਟ੍ਰਾਂਸਫਰ।
ਅੱਛਾ, ਬੈਂਕ 'ਚ।
ਬੈਂਕ 'ਚੋਂ ਟ੍ਰਾਂਸਫਰ ਇਹਦੇ ਮਾਤਾ ਦੇ ਖਾਤੇ 'ਚ 1,60,000 ਇੱਕ ਪਾਇਆ ਜੀ, ਮੈਂ ਪਾਇਆ ਉਹ ਇਹਦੇ ਕਹਿਣ ਤੇ, ਤੇ 2 ਲੱਖ ਰੁਪਏ ਇਹਨੇ ਪਾਇਆ, 40,000 ਰੁਪਏ ਗੂਗਲ ਪੇ ਮੈਂ ਇੱਕ ਕੀਤਾ ਉਹਨੂੰ, ਤੇ ਵਿੱਚ ਵਿੱਚੋਂ ਪੇਮੈਂਟ ਮੰਗਦਾ ਰਿਹਾ ਜੀ, ਮੈਂ ਕੋਈ ਗੱਡੀ ਖਰਾਬ ਹੋ ਗਈ, ਮੈਨੂੰ 5000 ਦੇ ਦਿਓ, ਮੈਨੂੰ 10 ਦੇ ਦਿਓ, ਅਸੀਂ ਤੁਹਾਨੂੰ ਦਿੰਦੇ ਰਹੇ।
ਕਰੀ ਹੋਈ ਆ। ਦਿੰਦੇ ਰਹੇ।
ਆ ਇੱਧਰ ਹੋਰ ਵੀ ਖੜੇ ਨੇ। ਬੰਟੀ, ਤੁਹਾਡਾ ਪੂਰਾ ਨਾਮ ਕੀ ਹੈ ਤੁਹਾਡਾ?
ਗੁਰਬਚਨ ਸਿੰਘ।
ਗੁਰਬਚਨ, ਤੁਹਾਡੇ ਵੀ ਪੈਸੇ ਆ?
ਹਾਂ ਜੀ।
ਕਿੰਨੇ ਕ?
1,80,000 ਦੀ ਕਮੇਟੀ ਚੱਕੀ ਵੀ ਹੈ।
ਅੱਛਾ।
ਸਾਲ ਹੋ ਚੱਲਿਆ, ਹਜੇ ਤੱਕ 1 ਰੁਪਇਆ ਨਹੀਂ ਦਿਆ।
ਅੱਛਾ, 1 ਲੱਖ 80 ਦੀ ਕਮੇਟੀ ਚੱਕੀ ਪਰ ਦਿੱਤਾ ਕੋਈ ਨਹੀਂ?
ਦਿੱਤਾ ਕੋਈ ਨਹੀਂ।
ਅੱਛਾ।
ਉਲਟਾ ਮੈਂ ਤੇ ਇਹਨੇ 7-8 ਸਾਲ ਪਹਿਲਾਂ ਕਾਗਜ਼ ਰੱਖੇ ਹੋਏ ਆ ਘਰ ਦੇ, ਕਹਿੰਦਾ ਕੱਲ ਤੂੰ ਕਮੇਟੀ ਨਾ ਮੁੱਕਰ ਜਾਏ ਵੀ ਸਰ ਮੈਨੂੰ ਆਪਣੇ ਡਾਕੂਮੈਂਟ ਦੇ, ਕਮੇਟੀ ਚੱਕਣ ਲੱਗਿਆ।
ਅੱਛਾ।
ਉਹ ਹਜੇ ਕਾਗਜ਼ ਵੀ ਇਹਦੇ ਕੋਲ ਪਏ।
ਅੱਛਾ।
ਹਾਂ, ਥਾਣੇ 'ਚ
ਯਾਨੀ ਕਾਗਜ਼ ਘਰ ਦੇ ਵੀ ਰੱਖੇ ਹੋਏ ਆ। ਕੀ ਕੀ ਦਿੱਤਾ ਹੋਇਆ?
ਅਸ਼ਟਾਮ ਹੁੰਦਾ ਇੱਕ ਆਪਣਾ ਕਾਲਜ ਕਚਹਿਰੀ ਤੇ ਲਿਖਵਾ ਕੇ ਲਿਆ ਵੀ ਤੈਨੂੰ ਪੈਸੇ ਦੇ ਦਾਂ ਮੈਂ, ਕਮੇਟੀ ਚੱਕ ਲਿਆ ਆਪਣੇ।
ਅੱਛਾ, ਕਮੇਟੀ ਚੱਕ ਵੀ ਲਈ ਪਰ ਦਿੱਤੀ ਵੀ ਨਹੀਂ ਹੈਗੀ। ਤੇ ਉਸ ਤੋਂ ਬਾਅਦ ਜਿੱਦਾਂ ਕਾਗਜ਼ ਵੀ ਘਰ ਦੇ ਰੱਖ ਲਏ ਤੇ ਚੱਕ ਲਿਆ।
ਉਹ ਕਹਿੰਦਾ ਹੜ੍ਹ ਆ ਗਿਆ ਸੀਗਾ, ਕਹਿੰਦਾ ਮੇਰੀ ਦੁਕਾਨ 'ਚ ਡੁੱਬ ਗਏ ਕਾਗਜ਼।
ਅੱਛਾ।
ਹੜ੍ਹ ਆਉਣ, ਮੈਂ ਥਾਣੇ 'ਚ ਵੀ ਕੰਪਲੇਂਟ ਲਿਖਾਈ ਹੈ।
ਅੱਛਾ।
ਸਰਪੰਚ ਸਾਹਿਬ ਨੂੰ ਵੀ ਦੱਸਿਆ, ਪੰਚ ਸਾਹਿਬ ਨੂੰ ਵੀ ਦੱਸਿਆ, ਸੁੱਖੀ ਨੂੰ।
ਹਾਂ ਹਾਂ।
ਹਾਂ।
ਸੋ ਗੱਲਬਾਤ ਅਸੀਂ ਉਹਨਾਂ ਦੇ ਨਾਲ ਵੀ ਦੂਜਾ ਪੱਖ ਵੀ ਲੇਵਾਂਗੇ, ਥਾਣੇ ਦੇ ਵਿੱਚ ਵੀ ਆਪਾਂ ਗੱਲਬਾਤ ਕਰਾਂਗੇ ਕਿ ਇਸ ਕੇਸ ਨੂੰ ਉਹ ਕਿਸ ਤਰ੍ਹਾਂ ਦੇਖ ਰਹੇ ਨੇ।